ਹੜ੍ਹ ਆਏ ਹੋਏ ਨੇ, ਘਰੋਂ ਬੇਘਰ ਹੋ ਚੁੱਕੇ ਨੇ, ਉਹਨਾਂ ਲਈ ਮਦਦ ਭੇਜ ਰਹੇ ਨੇ। ਹਿੰਦੂ ਮੁਸਲਮਾਨ ਵੀਰ ਵੀ ਕਿੱਟ ਸਮਾਨ ਦੀ ਦਿੱਤੀ, ਰਾਸ਼ਨ ਦੀ, ਕਿ ਦੇ ਕੇ ਭੁੱਲ ਜਾਣਾ। ਨਵਾਂ ਹੀ Trend ਚੱਲਿਆ ਹੋਇਆ। ਸਾਰਿਆਂ ਨੇ ਦੇਖਿਆ ਕਿ ਪੰਜਾਬ ਵਿੱਚ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਬਰਸਾਤ ਹੋਣ ਦੇ ਕਾਰਨ ਅਤੇ ਗੁਰਮੁਖੋ ਜਿਹੜੇ ਬੰਨ ਨੇ ਦਰਿਆਵਾਂ ਦੇ ਟੁੱਟ ਚੁੱਕੇ ਨੇ, ਉਹਦੇ ਕਰਕੇ ਇਲਾਕਿਆਂ ਵਿੱਚ ਹੜ੍ਹ ਆਏ ਹੋਏ ਨੇ। ਬਹੁਤ ਸਾਰੇ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਬਹੁਤ ਸਾਰਾ ਜਾਨੀ ਤੇ ਮਾਲੀ ਨੁਕਸਾਨ ਹੋ ਚੁੱਕਾ ਹੈ। ਲੋਕਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਤੇ ਗੁਰਮੁਖੋ ਇਹਦੇ ਵਿੱਚ ਸਾਡੇ ਪੰਜਾਬੀ ਭਰਾ ਇੱਕ ਦੂਸਰੇ ਦੀ ਮਦਦ ਸਹਾਇਤਾ ਕਰ ਰਹੇ ਨੇ। ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਹੈ ਵੰਡ ਕੇ ਛਕਣਾ, ਤੇ ਉਸ ਸਿਧਾਂਤ ਦੇ ਉੱਪਰ ਪਹਿਰਾ ਦਿੰਦਿਆਂ ਹੋਇਆਂ ਪੰਜਾਬੀ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਸਾਡੇ ਭਰਾ ਉਹਨਾਂ ਲਈ ਮਦਦ ਭੇਜ ਰਹੇ ਨੇ। ਹੋਰ ਸਟੇਟਾਂ ਤੋਂ ਹਿੰਦੂ ਮੁਸਲਮਾਨ ਵੀਰ ਵੀ ਅੱਗੇ ਆਏ ਨੇ। ਪਰ ਗੁਰਮੁਖੋ ਇੱਕ ਗੱਲ ਮੈਂ ਜ਼ਰੂਰ ਆਪ ਜੀ ਨੂੰ ਬੇਨਤੀ ਕਰਾਂਗਾ, ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਖਾਣ ਪੀਣ ਦੇ ਰਾਸ਼ਨ ਦੀ, ਕੱਪੜਿਆਂ ਦੀ ਜਾਂ ਹੋਰ ਵਸਤੂਆਂ ਦੀ, ਉਹਨਾਂ ਤੱਕ ਜ਼ਰੂਰ ਇਹ ਸਹਾਇਤਾ ਪਹੁੰਚਾਓ। ਤੇ ਇੱਕ ਗੱਲ ਚੇਤੇ ਰੱਖਿਓ, ਸਹਾਇਤਾ ਕਰਕੇ ਕਦੇ ਵੀ ਗੁਰਮੁਖੋ ਇਸ ਤਰ੍ਹਾਂ ਨਾ ਕਰੋ ਵੀ ਉਹਨਾਂ ਨੂੰ ਇੱਕ ਆਪਾਂ ਕਿੱਟ ਸਮਾਨ ਦੀ ਦਿੱਤੀ, ਰਾਸ਼ਨ ਦੀ, ਤੇ ਦਸ ਜਣੇ ਨਾਲ ਫੋਟੋ ਖਿਚਾਉਣ ਵਾਸਤੇ ਖੜੇ ਹੋ ਗਏ। ਇਸ ਤਰ੍ਹਾਂ ਨਹੀਂ ਕਰਨਾ। ਇਹ ਤੇ ਗੁਰਮੁਖੋ ਗੁਰੂ ਜੀ ਦਾ ਸਿਧਾਂਤ ਹੈ। ਦਾਨ ਦਾ ਅਰਥ ਹੀ ਇਹ ਹੈ ਕਿ ਦੇ ਕੇ ਭੁੱਲ ਜਾਣਾ, ਦੇ ਕੇ ਚਿਤਾਰਨਾ ਨਾ ਕਿ ਮੈਂ ਤੈਨੂੰ ਦਿੱਤਾ ਜਾਂ ਮੈਂ ਤੇਰੀ ਸਹਾਇਤਾ ਕੀਤੀ। ਹੁਣ ਤੇ ਨਵਾਂ ਹੀ Trend ਚੱਲਿਆ ਹੋਇਆ ਹੈ, ਭਾਵੇਂ ਕੋਈ ਵੀ ਸਮਾਜਿਕ ਆਗੂ ਹੈ, ਧਾਰਮਿਕ ਆਗੂ ਹੈ ਜਾਂ ਕੋਈ ਰਾਜਨੀਤਿਕ ਹੈ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਲੋਕਾਂ ਵਿੱਚ ਜਾ ਕੇ ਨਾ ਹੱਥ ਤੇ ਰੋਟੀ ਰੱਖ ਕੇ ਤੇ ਖਾ ਕੇ ਫੋਟੋ ਖਿਚਾ ਕੇ ਸੋਸ਼ਲ ਮੀਡੀਆ ਤੇ ਪਾਉਂਦਾ ਪਿਆ ਵੀ ਸਾਰਿਆਂ ਨੂੰ ਪਤਾ ਲੱਗ ਜਾਏ ਮੈਂ ਉੱਥੇ ਜਾ ਕੇ ਇੰਨੀ ਸਹਾਇਤਾ, ਇੰਨੀ ਮਦਦ ਕੀਤੀ, ਹੱਥ ਤੇ ਰੱਖ ਕੇ ਰੋਟੀ ਖਾਧੀ। ਗੁਰਮੁਖੋ ਇਹ ਜਿਹੜਾ Trend ਚੱਲਿਆ ਹੋਇਆ ਨਾ, ਇਹਨੂੰ ਖਤਮ ਕਰੋ। ਅਸੀਂ ਫੋਟੋਆਂ ਖਿਚਾਉਣ ਵਾਸਤੇ ਨਹੀਂ, ਅਸੀਂ ਮਦਦ ਕਰਨ ਵਾਸਤੇ ਜਾਣਾ ਹੈ ਤੇ ਉਸ ਪਰਮਾਤਮਾ ਦੀ ਖੁਸ਼ੀ ਲੈਣੀ। ਮਹਾਰਾਜ ਕਹਿਣ ਲੱਗੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੁ ਪਛਾਣੇ ਸੇ। ਆਪਣੀ ਕਿਰਤ ਕਰਨੀ ਤੇ ਹੱਥੋਂ ਦਸਵੰਧ ਦੇਣਾ, ਦਸਵੰਧ ਦੀ ਕਮਾਈ ਵਿੱਚੋਂ ਉਹਨਾਂ ਲੋੜਵੰਦਾਂ ਦੀ ਸਹਾਇਤਾ ਕਰਨੀ। ਮਹਾਰਾਜ ਕਹਿਣ ਲੱਗੇ ਉਹ ਗੁਰੂ ਦੇ ਮਾਰਗ ਨੂੰ ਪਹਿਚਾਣ ਲਏਗਾ, ਉਹ ਤੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਏਗਾ।
ਅਸੀਂ ਤੇ ਗੁਰਮੁਖੋ ਇਹਦੇ ਵਿੱਚ ਹੀ ਲੱਗੇ ਹੋਏ ਹਾਂ ਵੀ ਬਹੁਤਿਆਂ ਨੂੰ ਪਤਾ ਲੱਗ ਜਾਏ ਫਲਾਣੇ ਨੇ ਆਹ ਸਹਾਇਤਾ ਕੀਤੀ, ਫਲਾਣੇ ਨੇ ਇਹ ਸਹਾਇਤਾ ਕੀਤੀ। ਸਹਾਇਤਾ ਮਦਦ ਕਰਨੀ ਚੰਗੀ ਗੱਲ ਹੈ ਤੇ ਮੈਂ ਅਰਦਾਸ ਕਰਦਾ ਜਿਹੜੇ ਵੀ ਸਹਾਇਤਾ ਕਰ ਰਹੇ ਨੇ, ਮਦਦ ਕਰ ਰਹੇ ਨੇ, ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ, ਪਰਮਾਤਮਾ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰੇ। ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਪਰ ਗੁਰਮੁਖੋ ਇਸ ਚੀਜ਼ ਤੋਂ ਆਪਾਂ ਕਿਨਾਰਾ ਕਰੀਏ, ਜਿਹੜਾ ਅਸੀਂ Trend ਚਲਾ ਲਿਆ ਜੀ, ਉੱਥੇ ਜਾ ਕੇ ਵੀਡੀਓ, ਉੱਥੇ ਜਾ ਕੇ ਫੋਟੋਆਂ, ਚਲੋ ਤੁਸੀਂ ਬਣਾਓ। ਕਈ ਵਾਰੀ ਇਦੋਂ ਦੀ ਵੀਡੀਓ ਸਾਹਮਣੇ ਆਉਂਦੀ ਏ ਵੀ ਲੋਕ ਇੰਨੇ ਮਜਬੂਰ ਦੇਖ ਕੇ ਅੱਖਾਂ ਵਿੱਚੋਂ ਅੱਥਰੂ ਨਿਕਲ ਜਾਂਦੇ ਨੇ, ਮਨ ਰੋਣ ਲੱਗ ਜਾਂਦਾ ਹੈ। ਪਰ ਗੁਰਮੁਖੋ ਇਸ ਚੀਜ਼ ਤੋਂ ਆਪਾਂ ਥੋੜ੍ਹਾ ਗੁਰੇਜ਼ ਕਰੀਏ ਤੇ ਜਿਹੜੇ ਵੀ ਵੀਰ, ਜਿਹੜੀਆਂ ਵੀ ਸੰਸਥਾਵਾਂ ਸਹਾਇਤਾ ਕਰ ਰਹੀਆਂ, ਰਾਸ਼ਨ ਜਾਂ ਹੋਰ ਸਮਾਨ ਵੰਡ ਰਹੀਆਂ, ਉਹਨਾਂ ਦੇ ਚਰਨਾਂ ਵਿੱਚ ਵੀ ਮੈਂ ਮੀਡੀਆ ਦੇ ਰਾਹੀਂ ਬੇਨਤੀ ਕਰਾਂਗਾ, ਭਾਈ ਉਹਨਾਂ ਤੱਕ ਰਾਸ਼ਨ ਜ਼ਰੂਰ ਪਹੁੰਚਦਾ ਕਰੋ ਜਿਹੜੇ ਇਸ ਦੇ ਹੱਕਦਾਰ ਨੇ, ਜਿਹੜੇ ਲੋੜਵੰਦ ਨੇ। ਤੇ ਬਹੁਤੇ ਸਾਡੇ ਲੋਕ ਉਹ ਵੀ ਨੇ ਗੁਰਮੁਖੋ ਜਿਹੜੇ ਸਹੀ ਸਲਾਮਤ ਆਪਣੇ ਘਰਾਂ ਵਿੱਚ ਬੈਠੇ ਨੇ, ਸਭ ਕੁਝ ਕੋਲ ਨੇ, ਪਰ ਬਹੁਤਾ ਰਾਸ਼ਨ ਤੇ ਉਹਨਾਂ ਇਕੱਠਾ ਕਰ ਲਿਆ। ਇਸ ਤਰ੍ਹਾਂ ਨਾ ਕਰੀਏ। ਮਹਾਰਾਜ ਕਹਿੰਦੇ ਲਾਲਚ ਛੋਡੋ ਅੰਧੇ ਹੋ, ਲਾਲਚ ਦੁੱਖ ਭਾਰੀ। ਮਹਾਰਾਜ ਕਹਿੰਦੇ ਬਹੁਤਾ ਲਾਲਚ ਕਰਨਾ ਬੰਦਿਆ ਛੱਡ ਦੇ, ਇਹ ਤੇਰੇ ਲਈ ਭਾਰੀ ਦੁੱਖ ਬਣ ਕੇ ਪ੍ਰਗਟ ਹੋਏਗਾ। ਲਾਲਚ ਛੱਡ ਤੇ ਰਲ ਮਿਲ ਕੇ ਵੰਡ ਕੇ ਛਕਣ ਦੀ ਰੀਤੀ ਨੂੰ ਅਪਣਾ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇੰਨਾ ਕੁਝ ਕਹਿੰਦਾ ਹੋਇਆ ਦਾਸ ਆਪ ਸਮੂਹ ਸੰਗਤ ਤੋਂ ਖਿਮਾ ਦਾ ਜਾਚਕ ਹੈ, ਕਿਉਂਕਿ ਇਹ ਵੀ ਬੇਨਤੀਆਂ ਜ਼ਰੂਰੀ ਨੇ, ਇਹ ਜ਼ਰੂਰੀ ਨੇ, ਅੱਜ ਸਮੇਂ ਦੀ ਲੋੜ ਹੈ। ਇਸ ਲਈ ਭੁੱਲਾਂ ਚੁੱਕਾਂ ਦੀ ਖਿਮਾ ਕਰਕੇ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।